ਦੇ ਵਿੱਚ ਨੇ। ਤੁਸੀਂ ਮਾਰਕੀਟ 'ਚ ਜਾਓਗੇ, ਤੁਹਾਨੂੰ 100, 80, 90 ਤੱਕ ਰੇਟ ਮਿਲਣਾ। ਤੁਸੀਂ ਸਾਡੇ ਤੋਂ 30 ਰੁਪਏ ਦਾ ਖਰੀਦ ਸਕਦੇ ਹੋ, ਸਿਰਫ 30 ਰੁਪਏ ਦਾ। ਤੁਸੀਂ ਸਾਤੋਂ 100 ਦੇ ਲੈਂਦੇ ਹੋ ਤਾਂ ਤੁਹਾਨੂੰ ਅਸੀਂ 100 ਦੇ ਚਾਰ ਪੀਸ ਵੀ ਦੇ ਦਾਂਗੇ। ਤੁਹਾਨੂੰ ਦਿਖਾ ਵੀ ਦਿੰਨੇ ਆ। ਸੁਪਰ ਐਕਸ ਗਲਾਸ ਤੁਹਾਨੂੰ ਸਿਰਫ 50 ਰੁਪਏ ਦਾ, ਚਾਹੇ ਤੁਸੀਂ ਐਂਡਰੋਇਡ ਫੋਨ ਨੂੰ ਲਵਾਓ, ਚਾਹੇ ਆਈਫੋਨ ਨੂੰ। X ਤੋਂ ਲੈ ਕੇ 16 Pro Max ਤੱਕ ਸਾਡੇ ਕੋਲ ਗਲਾਸ ਹੈਗੇ ਆ। ਆਹ ਡਾਟਾ ਕੇਬਲ ਹੋ ਗਈ, ਮਾਰਕੀਟ 'ਚ 150, 200 ਤੋਂ ਘੱਟ ਕੋਈ ਨਹੀਂ ਦਿੰਦਾ, ਸਾਡੇ ਤੋਂ ਤੁਸੀਂ 80 ਰੁਪਏ ਦੀ ਲੈ ਸਕਦੇ ਹੋ, 1 ਸਾਲ ਦੀ ਗਾਰੰਟੀ ਦੇ ਨਾਲ। ਇਹਦੀ ਹੋਊਗੀ, ਤੁਸੀਂ ਮਾਰਕੀਟ 'ਚ ਲੈਣ ਜਾਓ, ਤੁਹਾਨੂੰ 10,000 mAh ਦੀ ਘੱਟੋ ਘੱਟ 1000 ਤੋਂ 1200 ਦੀ ਮਿਲੂ, ਸਾਡੇ ਤੋਂ ਤੁਸੀਂ 650 ਦੀ ਲੈ ਸਕਦੇ ਹੋ। ਇਸ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Dhamot Kalan, ਪ੍ਰਭ ਸੁੱਖ ਮੋਬਾਈਲ ਐਕਸੈਸਰੀ ਦਾ ਸਮਾਨ ਮਾਰਕੀਟ ਨਾਲੋਂ ਤੁਹਾਨੂੰ ਬਹੁਤ ਘੱਟ ਰੇਟ ਤੇ ਮਿਲੂ। ਪਿਛਲੇ ਕੁਝ ਦਿਨ ਪਹਿਲਾਂ ਹੀ ਦੁਕਾਨ ਦੀ ਓਪਨਿੰਗ ਹੋਈ ਸੀ, ਆਪਾਂ ਪਹਿਲਾਂ ਵੀ ਸੋਸ਼ਲ ਮੀਡੀਆ ਰਾਹੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀਗੀ। ਤੇ ਅੱਜ ਆਪਾਂ ਵੀਰ ਨਾਲ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ ਵੀ ਕਿਹੜੀ ਕਿਹੜੀ ਵੈਰਾਈਟੀ ਮਿਲਦੀ ਆ ਤੇ ਕੀ ਕੀ ਰੇਟ ਨੇ। ਮੋਬਾਈਲ ਐਕਸੈਸਰੀ, ਮੋਬਾਈਲਾਂ ਨਾਲ ਸੰਬੰਧਿਤ ਹਰ ਵੈਰਾਈਟੀ ਤੁਹਾਨੂੰ ਇੱਥੇ ਮਾਰਕੀਟ ਨਾਲੋਂ ਬਹੁਤ ਘੱਟ ਰੇਟ ਤੇ ਮਿਲੂਗੀ। ਤੇ ਲੋਕੇਸ਼ਨ ਤੁਹਾਨੂੰ ਦੱਸ ਦਿਆਂ ਜੀ, ਸਾਹਮਣੇ ਭਾਜੀ ਸਵੀਟ ਸ਼ਾਪ, ਛੋਟੇ ਬੱਸ ਸਟੈਂਡ ਦੇ ਬਿਲਕੁਲ ਨਾਲ, ਤੇ ਇਧਰੋਂ ਗੁਰਦੁਆਰਾ ਦਮਦਮਾ ਸਾਹਿਬ। ਸਾਡੇ ਕੋਲ ਕਸਟਮਰ ਵੀ ਹੈਗੇ, ਉਹਨਾਂ ਨਾਲ ਵੀ ਮਾੜੀ ਮੋਟੀ ਗੱਲਬਾਤ ਕਰਦੇ ਜਾਵਾਂਗੇ ਤੇ ਸਾਰੀ ਵੈਰਾਈਟੀ ਦੇਖਦੇ ਜਾਵਾਂਗੇ। ਸਾਡੇ ਨਾਲ ਵੀਡੀਓ 'ਚ ਲਾਸਟ ਤੱਕ ਜੁੜੇ ਰਹੋ, ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਓ ਜੀ। ਤੇ ਆਪਾਂ ਜਰੂਰ ਇੱਥੇ ਵਿਜ਼ਿਟ ਕਰੋ ਜੀ। ਬਾਕੀ ਵੀਰੇ ਦਾ ਸਕਰੀਨ ਤੇ ਨੰਬਰ ਚੱਲਦਾ, ਜੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਦਿੱਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਤੁਸੀਂ ਆ ਕੇ ਖੁਦ ਮੌਕੇ ਤੇ ਸਾਰੀ ਵੈਰਾਈਟੀ ਦੇਖ ਵੀ ਸਕਦੇ ਹੋ ਜੀ। ਪਿੰਡ Dhamot Kalan ਛੋਟੇ ਬੱਸ ਸਟੈਂਡ ਤੇ। ਤੇ ਆਓ ਲੈ ਚੱਲਦੇ ਆ ਤੁਹਾਨੂੰ ਦੁਕਾਨ ਦੇ ਅੰਦਰ। ਆਪਣੇ ਨਾਲ ਪਿੰਡ ਧਮੋਟ ਤੋਂ ਸਰਦਾਰ ਹਰਪ੍ਰੀਤ ਸਿੰਘ ਹਾਜ਼ਰ ਨੇ, ਇਹਨਾਂ ਨੇ ਵੀ ਇੱਥੋਂ ਸ਼ਾਪਿੰਗ ਕੀਤੀ ਹੈ ਜੀ, ਕਵਰ ਖਰੀਦਿਆ ਮੋਬਾਈਲ ਦਾ। ਗੱਲਬਾਤ ਕਰਦੇ ਆ। ਹੈਪੀ, ਕੀ ਹਾਲ ਹੈ?
ਹਾਂਜੀ, ਬਹੁਤ ਵਧੀਆ ਵੀਰ ਜੀ, ਰਾਜਵੀਰ ਸਿੰਘ ਜੀ।
ਤੇ ਮੋਬਾਈਲ ਦਾ ਤੁਸੀਂ ਕਵਰ ਖਰੀਦਿਆ ਵੀ ਕਿਵੇਂ ਲੱਗੀ ਆ ਡੀਲ ਇਹਨਾਂ ਦੀ?
ਇਹ ਡੀਲ ਬਹੁਤ ਵਧੀਆ ਲੱਗੀ ਆ ਸਾਨੂੰ। ਅਸੀਂ ਅੱਗੇ ਵੀ ਮਤਲਬ ਇਹਨਾਂ ਤੋਂ ਚੱਲ ਕੰਮ ਕਰਦੇ ਰਹਿੰਦੇ ਆ। ਇਹਨਾਂ ਨੇ ਇੱਕ ਨਵੀਂ ਦੁਕਾਨ ਕੀਤੀ ਆ ਤੇ ਉਹਨਾਂ ਕਰਕੇ ਰੇਟ ਵੀ ਇਹਨਾਂ ਦੇ ਬਹੁਤ ਜਾਇਜ਼ ਨੇ ਮਾਰਕੀਟ ਨਾਲੋਂ, ਤੇ ਸਾਨੂੰ ਬਹੁਤ ਵਧੀਆ ਲੱਗਦੇ ਨੇ।
ਵੀ ਲੱਗਿਆ ਘਾਟਾ ਮਾਰ ਫਰਕ ਆ ਰੇਟ ਨਾਲ?
ਹਾਂ, ਰੇਟ ਦਾ ਬਹੁਤ ਫਰਕ ਆ, ਮਾਰਕੀਟ ਨਾਲੋਂ ਬਹੁਤ ਜ਼ਿਆਦਾ ਫਰਕ ਆ।
ਠੀਕ ਆ ਜੀ।
ਹਾਂਜੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਗਾਹਕਾਂ ਨੂੰ ਵੀ ਬਾਈ?
ਬਸ ਗਾਹਕਾਂ ਨੂੰ ਇਹੀ ਆ ਵੀ ਭਾਈ ਆ ਕੇ ਆਓ, ਨਵੀਂ ਦੁਕਾਨ ਹੈਗੀ ਆ, ਆ ਕੇ ਪਹਿਲਾਂ ਦੇਖ ਕੇ, ਰੇਟ ਦੇਖ ਕੇ ਪਤਾ ਲੱਗ ਜਾਂਦਾ ਨਾ ਮਾਰਕੀਟ ਤੋਂ।
ਹਾਂ, ਜ਼ਰੂਰ ਪਹੁੰਚੋ।
ਹਾਂ, ਜ਼ਰੂਰ ਪਹੁੰਚੋ ਜੀ।
ਤੇ ਹਰਪ੍ਰੀਤ ਸਿੰਘ ਦਾ ਬਹੁਤ ਧੰਨਵਾਦ, ਗੱਲਬਾਤ ਕੀਤੀ। ਇਹਨਾਂ ਨੇ ਇਹੀ ਕਿਹਾ ਵੀ ਭਾਈ ਵੱਧ ਤੋਂ ਵੱਧ ਵਿਜ਼ਿਟ ਕਰੋ, ਆਓ। ਤੁਸੀਂ ਨਹੀਂ ਵੀ ਕੁਝ ਲੈਣਾ ਨਾ ਤਾਂ ਵੀ ਕੋਈ ਦਿੱਕਤ ਨਹੀਂ, ਵੈਰਾਈਟੀ ਸਾਰੀ ਦੇਖ ਕੇ ਜਾਓ, ਰੇਟ ਕਨਫਰਮ ਕਰੋ, ਜਦੋਂ ਤੁਹਾਨੂੰ ਲੋੜ ਹੋਈ ਉਦੋਂ ਤੁਸੀਂ ਖਰੀਦ ਸਕਦੇ ਹੋ। ਤੇ ਇਹਨਾਂ ਨੇ ਬਹੁਤ ਧੰਨਵਾਦ ਵੀਰੇ ਦਾ, thank you ਜੀ।
ਓ ਜੀ, ਧੰਨਵਾਦ।
ਕਵਰ ਲਿਆ ਦੁਕਾਨ ਤੋਂ, ਬਹੁਤ ਵਧੀਆ ਕੰਮ ਕਰਦੇ ਨੇ, ਬਹੁਤ ਵਧੀਆ ਬਿਜ਼ਨਸ ਆ, ਸਰਵਿਸ ਬਹੁਤ ਵਧੀਆ।
ਮਾਰਕੀਟ ਦੇ ਨਾਲ
ਮਾਰਕੀਟ ਤੋਂ ਰੇਟ ਘੱਟ ਆ। ਧਮੋਟ ਦੁਕਾਨ ਖੁੱਲੀ ਆ, ਨਵੀਂ ਦੁਕਾਨ ਖੁੱਲੀ ਆ, ਬਹੁਤ ਇਮਾਨਦਾਰ ਬੰਦੇ ਨੇ, ਬਹੁਤ ਵਧੀਆ ਢੰਗ ਨਾਲ ਕੰਮ ਕਰਦੇ ਨੇ, ਪਰੇਸ਼ਾਨ ਨਹੀਂ ਕਰਦੇ।
ਵੀਰ ਆਪਣੇ ਨਾਲ ਹਾਜ਼ਰ ਨੇ ਸਰਦਾਰ ਹਰਜੀਤ ਸਿੰਘ ਗਿੱਲ ਬਾਬਾ ਜੀ ਤੇ ਬਾਕੀ ਜਸਮਨ ਵੀਰ ਆਪਾਂ ਲਗਭਗ ਸਾਰੇ ਜਾਣਦੇ ਹੀ ਆ। ਵੀਰ ਉਹਨਾਂ ਤੋਂ ਸਾਰੀ ਗਰਾਊਂਡ ਰਿਪੋਰਟ ਲਵਾਂਗੇ। ਮੈਂ ਵੀ ਹੁਣ ਚੈੱਕ ਕੀਤਾ, ਯਾਨੀ ਵੈਰਾਈਟੀ ਬਹੁਤ ਵਧੀਆ, ਮਾਰਕੀਟ ਨਾਲੋਂ ਬਹੁਤ ਫਰਕ ਆ। ਬਾਕੀ ਵੀਰ ਉਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਲਵਾਂਗੇ ਵੀ ਕੀ ਕੀ ਰੇਟ ਨੇ। ਵੀਰੇ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਨਵੀਂ ਓਪਨ ਕੀਤੀ ਆ।
ਧੰਨਵਾਦ ਵੀਰੇ। ਪ੍ਰਭ ਸੁੱਖ ਮੋਬਾਈਲ ਅਸੈਸਰੀ ਤੇ ਪਹਿਲਾਂ ਤਾਂ ਸਾਰਿਆਂ ਦਾ ਸਵਾਗਤ ਹੈ ਤੇ ਮੇਰੇ ਤੇ ਬਾਬਾ ਹਰਜੀਤ ਸਿੰਘ ਜੀ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਵੀਰ ਜੀ, ਕਿਹੜੀ ਕਿਹੜੀ ਵੈਰਾਈਟੀ ਆਪਾਂ ਸਟਾਰਟਿੰਗ ਕਰ ਲੈਂਦੇ ਹਾਂ ਆਪਾਂ, ਜੇ ਆਪਾਂ ਗੱਲ ਕਰੀਏ ਵੀ ਆਪਣੇ ਹੈੱਡਫੋਨ ਤੋਂ ਸ਼ੁਰੂ ਕਰ ਲੈਂਦੇ ਹਾਂ ਆਪਾਂ, ਇਹਦੀ ਵੀ ਦੱਸ ਦਿਓ ਸਾਰੀ ਜਾਣਕਾਰੀ।
ਜਿੱਦਾਂ ਕਿ ਵੀਰ ਤੁਹਾਨੂੰ ਪਤਾ ਵੀ ਜਿਹੜੇ ਇਹ ਵਾਲੇ ਹੈੱਡਫੋਨਸ ਨੇ ਸਾਡੇ ਕੋਲ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਨੇ। ਤੁਸੀਂ ਮਾਰਕੀਟ 'ਚ ਜਾਓਗੇ ਤੁਹਾਨੂੰ 100, 80, 90 ਤੱਕ ਰੇਟ ਮਿਲਣਾ, ਤੁਸੀਂ ਸਾਡੇ ਤੋਂ 30 ਰੁਪਏ ਦਾ ਖਰੀਦ ਸਕਦੇ ਹੋ, ਸਿਰਫ 30 ਰੁਪਏ ਦਾ।
ਠੀਕ ਆ। ਸੋ ਬਹੁਤ ਵਧੀਆ ਡੀਲ ਦੇ ਰਹੇ ਨੇ ਵੀਰ ਹੋਣੀ। ਇਹ ਆਪਾਂ ਨੂੰ ਮਾਰਕੀਟ 'ਚ ਦੇਖੋ 100, 80, 90 ਦਾ ਮਿਲਦਾ, 30 ਰੁਪਏ ਦਾ। ਕਹਿਣ ਦਾ ਭਾਵ ਵੀ ਪੈਕਿੰਗ ਦਾ ਮੁੱਲ ਵੀ ਹੈ ਨਹੀਂ। ਦੇਖੋ ਕਿੰਨੀ ਸੋਹਣੀ ਪੈਕਿੰਗ ਕੀਤੀ ਆ ਕੰਪਨੀ ਵੱਲੋਂ, ਸਾਰੇ ਬੰਦ ਸੀਲ ਪੈਕਟ ਨੇ, ਫਰੈਸ਼ ਮਾਲ ਆ ਨਵਾਂ, ਤੇ 30 ਰੁਪਏ ਦੇ ਵਿੱਚ ਤਾਂ ਕੋਈ ਵੱਡੀ ਮਹਿੰਗਾ ਹੈ ਹੀ ਨਹੀਂ ਜੀ ਮੇਰੇ ਹਿਸਾਬ ਨਾਲ, ਫ੍ਰੀ ਮਾਤਰ ਹੀ ਸਮਝੋ ਤੁਸੀਂ ਇਹਨੂੰ।
ਜੇ ਤੁਸੀਂ ਸਾਤੋਂ 100 ਦੇ ਲੈਂਦੇ ਹੋ ਤਾਂ ਤੁਹਾਨੂੰ ਅਸੀਂ 100 ਦੇ 4 ਪੀਸ ਵੀ ਦੇ ਦਾਂਗੇ।
ਸੋ ਲਓ ਵੀਰ ਨੇ ਹੋਰ ਆਪਾਂ ਨੂੰ ਧਮਾਕਾ ਹੀ ਕਰਤਾ ਵੀਰੇ। ਜੇ ਤੁਸੀਂ 4 ਪੀਸ ਲੈ ਲੈਂਦੇ ਹੋ ਫੈਮਿਲੀ ਦੇ ਵਿੱਚ, ਹੁਣ 4-5 ਮੈਂਬਰ ਤਾਂ ਹੁੰਦੇ ਨੇ, 100 ਰੁਪਏ ਸਿੱਧਾ ਹਿਸਾਬ ਰਾਉਂਡ ਫਿੰਗਰ ਜੇ 100 ਰੁਪਏ ਦੇ 4, 25 ਰੁਪਏ ਦਾ ਪੈ ਗਿਆ, ਜੇ ਸਿੰਗਲ ਲੈਣਾ ਤਾਂ 30 ਰੁਪਏ ਦਾ। ਤੇ ਬਹੁਤ ਵਧੀਆ ਡੀਲ ਇਹਦੇ ਵਿੱਚ। ਬਾਕੀ ਹੋਰ ਵੀ ਇਸ ਤੋਂ ਇਲਾਵਾ ਵੀਰੇ ਕੋਈ ਗਲਾਸ ਵਗੈਰਾ ਜਿਵੇਂ
ਜਿੱਦਾਂ ਹੁਣ ਤੁਸੀਂ ਮਾਰਕੀਟ ਦੇ ਵਿੱਚ ਕੋਈ ਵੀ ਗਲਾਸ ਲਵਾਉਣ ਜਾਂਦੇ ਹੋ, ਤੁਹਾਨੂੰ 100, 150 ਤੋਂ ਘੱਟ ਕੋਈ ਨਹੀਂ ਲਗਾਉਂਦਾ। ਤੁਹਾਨੂੰ ਦਿਖਾ ਵੀ ਦਿੰਦੇ ਆ ਸੁਪਰ ਐਕਸ ਗਲਾਸ ਤੁਹਾਨੂੰ ਸਿਰਫ 50 ਰੁਪਏ ਦਾ, ਚਾਹੇ ਤੁਸੀਂ ਐਂਡਰੋਇਡ ਫੋਨ ਨੂੰ ਲਵਾਓ ਚਾਹੇ ਆਈਫੋਨ ਨੂੰ, X ਤੋਂ ਲੈ ਕੇ 16 Pro Max ਤੱਕ ਸਾਡੇ ਕੋਲ ਗਲਾਸ ਹੈਗੇ ਆ।
ਵੀ ਸਾਰੇ ਫੋਨਾਂ ਦੇ 50 ਰੁਪਏ ਚ ਆਲਰੇਡੀ।
ਹਾਂਜੀ, 50 ਰੁਪਏ।
ਠੀਕ ਆ। ਸੋ ਜਿਹੜੇ ਗਲਾਸ ਨੇ ਫੋਨਾਂ ਦੇ ਜੀ, ਉਹ ਵੀ ਹੁਣ ਤੁਸੀਂ ਨਵੇਂ ਪਵਾ ਲਓ, ਕਿਉਂਕਿ ਗਲਾਸ ਨਾਲੇ ਸੇਫ ਆ ਮੋਬਾਈਲ, ਕੋਈ ਡਿੱਗਦਾ ਕੋਈ ਦਿੱਕਤ ਨਹੀਂ। ਆਲ ਮੋਬਾਈਲਾਂ ਦੇ ਜਿਹੜੇ ਗਲਾਸ ਨੇ 50 ਰੁਪਏ ਚ ਦੇ ਰਹੇ ਨੇ ਜੀ। ਸੋ ਇਹ ਵੀ ਬਹੁਤ ਵਧੀਆ ਡੀਲ ਆ। ਬਾਕੀ ਹੋਰ ਬਹੁਤ ਡੀਲਾਂ ਨੇ, ਨਾਲ ਨਾਲ ਦੀ ਨਾਲ ਸ਼ੇਅਰ ਕਰੀ ਚੱਲੋ ਵੀਡੀਓ ਨੂੰ, ਸਾਡੇ ਨਾਲ ਜੁੜੇ ਰਹੋ, ਲਾਸਟ ਤੱਕ ਦੇਖੀ ਚੱਲੋ।
ਇਸ ਤੋਂ ਬਿਨਾਂ ਜਿੱਦਾਂ ਹੁਣ ਆਈਫੋਨ ਦੇ ਅਡਾਪਟਰ ਨੇ, ਤੁਸੀਂ ਮਾਰਕੀਟ 'ਚ ਜਾਂਦੇ ਹੋ ਤੁਹਾਨੂੰ 800, 900, 1000 ਤੋਂ ਥੱਲੇ ਕੋਈ ਨਹੀਂ ਦਿੰਦਾ ਹੈਗਾ। ਸਾਡੇ ਤੋਂ ਤੁਸੀਂ 600, 650 ਦਾ ਲੈ ਸਕਦੇ ਹੋ। ਇਸ ਤੋਂ ਬਿਨਾਂ ਇਹ ਵਾਲੀ ਵਾਇਰ ਦਾ ਕਿਤੇ ਵੀ ਰੇਟ ਕਨਫਰਮ ਕਰਕੇ ਆ ਜਿਓ, ਉਸ ਤੋਂ ਬਾਅਦ ਸਾਡੇ ਤੋਂ ਇੱਕ ਵਾਰ ਰੇਟ ਪੁੱਛ ਲਿਓ, ਤੁਹਾਨੂੰ ਆਪਣੇ ਆਪ ਹੀ ਫਰਕ ਪਤਾ ਲੱਗ ਜਾਊਗਾ।
ਠੀਕ ਆ। ਸੋ ਵੀਰ ਉਹਨਾਂ ਦੇ ਖੁੱਲੇ ਹੀ ਚੈਲੰਜ ਨੇ, ਕਹਿੰਦੇ ਤੁਸੀਂ ਮਾਰਕੀਟ ਟਰਾਈ ਕਰਕੇ ਆ ਜਾਓ, ਰੇਟ ਬਹੁਤ ਫਰਕ ਹੋਊ। ਦੇਖੋ ਇਹਦੇ ਵਿੱਚ ਵੀ ਤੁਹਾਨੂੰ 200-300 ਦਾ ਫਰਕ ਪੈ ਰਿਹਾ, ਹਰ ਚੀਜ਼ ਮਗਰ ਬਹੁਤ ਜ਼ਿਆਦਾ ਫਰਕ ਨੇ। ਤੇ ਵੱਧ ਤੋਂ ਵੱਧ ਵਿਜ਼ਿਟ ਕਰੋ ਜੀ ਪਿੰਡ Dhamot kalan, ਛੋਟੇ ਬੱਸ ਸਟੈਂਡ ਕੋਲ ਸਾਹਮਣੇ Bhaji sweet shop, Jasman internet cafe, ਨਾਲ ਗੁਰਦੁਆਰਾ ਦਮਦਮਾ ਸਾਹਿਬ। ਲੋਕੇਸ਼ਨ ਤੁਸੀਂ ਜਾਣਦੇ ਹੋ, ਬਾਕੀ ਹੋਰ ਜਾਣਦੇ ਆ ਜੀ।
ਇਸ ਤੋਂ ਬਿਨਾਂ ਜਿਹੜੀ ਮੰਨ ਕੇ ਚੱਲੋ ਕੋਈ ਵੀ ਪਾਵਰ ਬੈਂਕ ਹੈ, ਇੱਦਾਂ ਨਹੀਂ ਹੈਗਾ ਵੀ ਚਾਈਨੀਜ਼ ਮਾਲ ਆ, ਕੁਆਲਿਟੀ ਦੀ ਹੋਊਗੀ। ਤੁਸੀਂ ਮਾਰਕੀਟ 'ਚ ਲੈਣ ਜਾਓ ਤੁਹਾਨੂੰ 10,000 mAh ਦੀ ਘੱਟੋ ਘੱਟ 1000 ਤੋਂ 1200 ਦੀ ਮਿਲੂ, ਸਾਡੇ ਤੋਂ ਤੁਸੀਂ 650 ਦੀ ਲੈ ਸਕਦੇ ਹੋ। ਇਸ ਤੋਂ ਬਿਨਾਂ 20,000 mAh power ਦੀ ਪਾਵਰ ਬੈਂਕ ਤੁਹਾਨੂੰ 2000 ਤੋਂ ਘੱਟ ਕਿਤੋਂ ਨਹੀਂ ਮਿਲਣੀ, ਸਾਡੇ ਤੋਂ ਤੁਸੀਂ 1100 ਦੀ ਲੈ ਸਕਦੇ ਹੋ।
ਸੋ ਪਾਵਰ ਬੈਂਕ ਵੀ ਲਗਭਗ ਭਾਈ 50 ਤੋਂ 55%, 45% ਡਿਸਕਾਊਂਟ ਤੇ ਹਾਫ ਰੇਟ ਦੀ ਦੇ ਰਹੇ ਨੇ, 2000 ਵਾਲੀ ਚੀਜ਼ 1100 'ਚ ਮਿਲ ਰਹੀ ਆ ਆਪਾਂ ਨੂੰ ਤੇ ਬਹੁਤ ਵਧੀਆ ਡੀਲ ਦੇ ਰਹੇ ਨੇ। ਹੁਣ ਬਹੁਤਾ ਸੋਚੋ ਨਾ, ਜਿਹੜੀ ਵੀ ਤੁਹਾਨੂੰ ਮੋਬਾਈਲ ਅਸੈਸਰੀ ਚਾਹੀਦੀ ਹੈ ਮੋਬਾਈਲਾਂ ਨਾਲ ਸੰਬੰਧਿਤ, ਜਲਦੀ ਤੋਂ ਜਲਦੀ ਵਿਜ਼ਿਟ ਕਰੋ।
ਇਸ ਤੋਂ ਬਿਨਾ ਜਿੱਦਾਂ ਵਾਚਸ ਹੋ ਗਈ ਆ, ਐਪਲ ਦੀ 9 ਸੀਰੀਜ਼, 10 ਸੀਰੀਜ਼, ਤੁਸੀਂ ਮਾਰਕੀਟ 'ਚ ਰੇਟ ਪੁੱਛ ਲਓ, 2000 2500 ਤੋਂ ਘੱਟ ਨਹੀਂ ਮਿਲਦੀ ਇਹ। ਸਾਡੇ ਤੋਂ ਤੁਸੀਂ 1200। ਇਸ ਤੋਂ ਬਿਨਾ ਜਿਹੜੀ ਨੋਇਸ ਦੀ ਓਰੀਜਨਲ ਵਾਚ ਆਉਂਦੀ ਹੈ, ਤੁਹਾਨੂੰ 2000 ਤੋਂ ਥੱਲੇ ਕੋਈ ਨਹੀਂ ਦਿੰਦਾ। ਸਾਡੇ ਤੋਂ ਤੁਸੀਂ 1300, 1350 ਦੀ ਲੈ ਸਕਦੇ ਹੋ।
ਠੀਕ ਆ। ਸੋ ਲਓ ਵੀ, ਜਿਹੜੇ ਘੜੀਆਂ ਬੰਨਣ ਦੇ ਸ਼ੌਕੀਨ ਨੇ, ਵਾਚ ਵੀ ਤੁਹਾਨੂੰ 700-800 ਰੁਪਏ ਦਾ ਰੇਟ ਘੱਟ ਮਿਲੂਗਾ ਮਾਰਕੀਟ ਨਾਲੋਂ। ਹੋਰ ਵੀ ਬਹੁਤ ਵੈਰਾਈਟੀ ਆ, ਆਜੋ ਅੱਗੇ ਵਧਦੇ ਜੀ ਆਪਾਂ।
ਜਿੱਦਾਂ ਕਿ ਹੁਣ ਤੁਸੀਂ ਮਾਰਕੀਟ ਦੇ ਵਿੱਚ ਦੇਖਦੇ ਹੋ, ਆਹ ਸਮਾਲ ਰੇਡੀਓ ਜਿਹੜਾ ਹੈਗਾ ਆ, ਇਹਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਤੁਹਾਨੂੰ 500, 600 ਤੋਂ ਘੱਟ ਨਹੀਂ ਮਿਲਦਾ। ਤੁਸੀਂ ਸਾਡੇ ਤੋਂ 350 ਦਾ ਲੈ ਸਕਦੇ ਹੋ। ਸਾਡੇ ਕੋਲ ਇਹਦਾ ਲਿਮਟਿਡ ਸਟਾਕ ਹੀ ਆ, ਇਸ ਲਈ ਜਲਦੀ ਜਲਦੀ ਜਿਹੜੀ ਡੀਲ ਆ ਤੁਸੀਂ ਗ੍ਰੈਬ ਕਰ ਸਕਦੇ ਹੋ ਸਾਡੇ ਤੋਂ।
ਲਓ ਜੀ, ਆਪਣੇ ਕੋਲ ਰੇਡੀਓ, ਗਾਣੇ ਸੁਣਨ ਵਾਸਤੇ ਸਪੀਕਰ ਨੇ ਜਿਹੜੇ, ਉਹਦੇ ਵਿੱਚ ਵੀ ਤੁਹਾਨੂੰ 300, 350 ਰੁਪਏ ਦਾ ਫਾਇਦਾ ਹੋ ਰਿਹਾ ਮਾਰਕੀਟ ਨਾਲੋਂ, ਤੇ ਇਹ ਵੀ ਤੁਸੀਂ ਜਲਦੀ ਤੋਂ ਜਲਦੀ ਖਰੀਦੋ ਜੀ।
ਇਸ ਤੋਂ ਬਿਨਾਂ ਜਿੱਦਾਂ ਹੁਣ ਮੋਬਾਈਲ ਕਵਰਸ ਹੋ ਗਏ, ਤੁਸੀਂ ਮਾਰਕੀਟ 'ਚੋਂ ਲੈਂਦੇ ਹੋ 150 ਤੋਂ ਘੱਟ ਕੋਈ ਨਹੀਂ ਦਿੰਦਾ, ਸਾਡੇ ਤੋਂ ਤੁਸੀਂ 80 ਰੁਪਏ ਦਾ ਲੈ ਸਕਦੇ ਹੋ। ਬਾਬਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਲੈ ਕੇ ਜਿਹੜਾ ਹੈਗਾ ਅਸੀਂ ਡੀਲ ਲਾਉਣ ਲੱਗੇ ਆ, ਕੋਈ ਵੀ ਮੋਬਾਈਲ ਕਵਰ ਪਲੱਸ ਗਲਾਸ ਤੁਹਾਨੂੰ 100 ਰੁਪਏ ਦੇ ਵਿੱਚ ਦਵਾਂਗੇ ਅਸੀਂ।
ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੱਕ ਵੀ ਆਫਰ ਲਾ ਰਹੇ ਨੇ, ਵਿਦ ਗਲਾਸ ਵਿਦ ਕਵਰ 100 ਰੁਪਏ ਦੇ ਵਿੱਚ ਕੰਬੋ, ਦੋਨੇ ਚੀਜ਼ਾਂ 100 ਰੁਪਏ 'ਚ ਕੰਪਲੀਟ। ਤੇ ਜੇ ਤੁਸੀਂ ਇਕੱਲਾ ਆਪਣਾ ਕਵਰ ਲੈਣਾ ਤਾਂ 80 ਰੁਪਏ ਦਾ। ਦੇਖੋ ਤੁਹਾਡਾ ਕਿੰਨਾ ਫਾਇਦਾ ਹੋ ਰਿਹਾ ਜੀ ਮਾਰਕੀਟ ਦੇ ਨਾਲੋਂ, ਸਿਰਫ 100 ਰੁਪਏ 'ਚ ਕੰਬੋ ਮਿਲ ਰਿਹਾ ਜੀ ਗਲਾਸ ਤੇ ਕਵਰ ਦਾ। ਸੋ ਇਹ ਵੀ ਤੁਸੀਂ ਮੌਕੇ ਦਾ ਲਾਭ ਉਠਾਓ ਜਲਦੀ ਤੋਂ ਜਲਦੀ।
ਇਸ ਤੋਂ ਬਿਨਾਂ ਜਿੱਦਾਂ ਹੁਣ ਆਈਫੋਨ ਦੇ ਓਰੀਜਨਲ ਦੀ ਫਸਟ ਕਾਪੀ ਆਉਂਦੀ ਆ ਆਪਣੇ ਏਅਰਬਡਸ, ਜਦੋਂ ਤੁਸੀਂ ਮਾਰਕੀਟ 'ਚੋਂ ਲੈਣ ਜਾਂਦੇ ਹੋ ਤੁਹਾਨੂੰ 1200, 1300 ਦੇ ਕੋਈ ਘੱਟ ਨਹੀਂ ਦਿੰਦਾ, ਸਾਡੇ ਤੋਂ ਇਹ 800 ਤੇ ਦੂਸਰੇ ਜਿਹੜੇ ਏਅਰਫੋਨ ਆਉਂਦੇ ਆ ਉਹ ਲੈ ਸਕਦੇ ਹੋ 500 ਦੇ।
ਠੀਕ ਆ। ਸੋ ਇਹਨਾਂ ਵਿੱਚ ਵੀ ਏਅਰਪੋਡ 'ਚ ਦੇਖੋ ਕਿੰਨਾ ਫਾਇਦਾ ਹੋ ਰਿਹਾ ਜੀ, ਸਾਰੀ ਪੈਕਿੰਗ ਨਵੀਂ ਆ, ਫਰੈਸ਼ ਮਾਲ ਆ। ਸੋ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਜੀ, ਤੁਹਾਨੂੰ ਇੱਥੇ ਹਰ ਮੋਬਾਈਲ ਅਸੈਸਰੀ ਬਹੁਤ ਘੱਟ ਰੇਟ ਤੇ ਮਿਲਣ ਵਾਲੀ ਹੈ। ਇਸ ਤੋਂ ਇਲਾਵਾ ਹੋਰ ਬਹੁਤ ਵੈਰਾਈਟੀ ਆ। ਇਹਨਾਂ ਵੀਰ ਨੇ ਦੱਸਿਆ ਵੀ ਇਸ ਤੋਂ ਜ਼ਿਆਦਾ ਸਟਾਕ ਆਪਣਾ ਇੱਧਰ ਨਾਲ ਪਿਆ ਸ਼ਾਪ ਦੇ ਉੱਪਰ ਬਹੁਤ, ਜਿੰਨਾ ਮਰਜ਼ੀ ਸਟਾਕ ਲਓ ਤੁਸੀਂ, ਕੋਈ ਕਮੀ ਨਹੀਂ ਗੀ ਸਟਾਕ ਦੇ ਵਿੱਚ, ਨਵਾਂ ਮਾਲ ਆ। ਤੇ ਆਪਾਂ ਸਾਰਿਆਂ ਨੇ ਵੀਰਾਂ ਦੀ ਸਪੋਰਟ ਕਰਨੀ ਆ ਰਲ ਮਿਲ ਕੇ। ਸੋ ਫਾਇਦਾ ਵੀ ਹੈ ਜੀ, ਤੁਹਾਡਾ ਵੀ ਫਾਇਦਾ, ਵੀਰ ਉਹਨਾਂ ਦਾ ਵੀ ਫਾਇਦਾ ਹੀ ਆ।
ਇਸ ਤੋਂ ਬਿਨਾਂ ਜਿੱਦਾਂ ਡਾਟਾ ਕੇਬਲ ਹੋ ਗਈ, ਮਾਰਕੀਟ 'ਚ 150, 200 ਤੋਂ ਘੱਟ ਕੋਈ ਨਹੀਂ ਦਿੰਦਾ, ਸਾਡੇ ਤੋਂ ਤੁਸੀਂ 80 ਰੁਪਏ ਦੀ ਲੈ ਸਕਦੇ ਹੋ, 1 ਸਾਲ ਦੀ ਗਾਰੰਟੀ ਦੇ ਨਾਲ।
ਤੇ ਡਾਟਾ ਕੇਬਲ 1 ਸਾਲ ਦੀ ਗਾਰੰਟੀ ਦੇ ਨਾਲ ਜੀ, ਕਿੰਨੀ? 80 ਰੁਪਏ ਦੀ ਵੀਰੇ? 80 ਰੁਪਏ ਚ। ਮਾਰਕੀਟ ਰੇਟ 200, 180 ਤੇ ਉਸ ਤੋਂ ਵੱਧ ਘੱਟ ਵੀ ਹੋ ਸਕਣੀ। ਇਹਨਾਂ ਕੋਲ, ਵੀਰਾਂ ਕੋਲ 80 ਰੁਪਏ ਚ ਮਿਲੂ, 1 ਸਾਲ ਦੀ ਗਾਰੰਟੀ। ਦੇਖੋ, 80 ਰੁਪਏ ਚ 1 ਸਾਲ ਦੀ ਗਾਰੰਟੀ ਲੈ ਰਹੇ ਨੇ। ਤੇ ਹੁਣ ਸੋਚੋ ਨਾ ਬਹੁਤਾ, ਜਲਦੀ ਤੋਂ ਜਲਦੀ ਪਹੁੰਚੋ ਜੀ।
ਇਸ ਤੋਂ ਬਿਨਾਂ ਜਿਹੜੀ ਆ ਸਨਡਿਸਕ ਦੀ ਆ ਓਰੀਜਨਲ ਪੈਨ ਡਰਾਈਵਸ ਆਉਂਦੀਆਂ ਨੇ, ਤੁਹਾਨੂੰ ਜਿਹੜੀ ਮੰਨ ਕੇ ਚੱਲੋ ਅਗਰ ਤੁਸੀਂ 32 GB ਦੀ ਪੈਨ ਡਰਾਈਵ ਲੈਣ ਜਾਂਦੇ ਹੋ, 400 ਦੀ ਮਿਲਦੀ ਆ, ਤੁਹਾਨੂੰ 32 GB ਦੇ ਪ੍ਰਾਈਸ ਦੇ ਵਿੱਚ ਅਸੀਂ 64 GB ਦੀ ਪੈਨ ਡਰਾਈਵ ਦਵਾਂਗੇ ਸਨਡਿਸਕ ਦੀ।
ਇਸ ਤੋਂ ਬਿਨਾਂ ਮੈਮਰੀ ਕਾਰਡਸ ਹੋ ਗਏ, ਤੁਸੀਂ 300, 350 ਦਾ ਖਰੀਦਦੇ ਹੋ ਮਾਰਕੀਟ ਦੇ ਵਿੱਚ 8 GB ਦਾ, ਅਸੀਂ ਤੁਹਾਨੂੰ 200 ਦਾ ਦੇਵਾਂਗੇ।
ਠੀਕ ਹੈ ਜੀ। ਸੋ ਪੈਨ ਡਰਾਈਵਾਂ ਵਾਸਤੇ ਮੇਰੇ ਕੰਮ ਦੀ ਬਹੁਤ ਚੀਜ਼ ਹੈ ਜੀ, ਕਿਉਂਕਿ ਮੈਂ ਫੋਟੋਗ੍ਰਾਫੀ ਦਾ ਕੰਮ ਕਰਦਾ ਤੇ ਮੈਂ ਤਾਂ ਫਿਰ ਵੀਰ ਉਹਨਾਂ ਕੋਲ ਹੀ ਖਰੀਦੂੰਗਾ। ਮੈਨੂੰ ਮਾਰਕੀਟ ਨਾਲੋਂ ਬਹੁਤ ਫਰਕ ਲੱਗਿਆ ਜੀ। ਅਸੀਂ ਆਹੀ ਕੰਪਨੀ ਦੀ ਵਰਤਦੇ ਜੀ, ਸੈਂਡੈਕਸ ਦੀ। ਬਹੁਤ ਵਧੀਆ ਪੈਨ ਡਰਾਈਵ ਆ ਤੇ ਇਹ 'ਚ ਵੀ ਬਹੁਤ ਫਰਕ ਆ ਜੀ, ਤੇ ਇਹ ਵੀ ਜ਼ਰੂਰ ਖਰੀਦੋ ਜੀ ਇੱਥੋਂ।
ਇਸ ਤੋਂ ਬਿਨਾਂ ਜਿੱਦਾਂ ਹੁਣ ਵੀਵੋ ਦੇ 64 ਵਾਟ ਦੇ ਜਿਹੜੇ ਅਡਾਪਟਰ ਤੇ ਚਾਰਜਰ ਆ, ਤੁਸੀਂ ਮਾਰਕੀਟ ਚੋਂ 500-600 ਦਾ ਖਰੀਦਦੇ ਹੋ, ਸਾਡੇ ਤੋਂ ਤੁਸੀਂ 350 ਦਾ ਲੈ ਸਕਦੇ ਹੋ ਵਿਦ 6 ਮਹੀਨੇ ਦੀ ਗਾਰੰਟੀ।
ਇਹ ਵੀਵੋ ਦਾ ਨਾ ਜੀ?
ਇਹ ਵੀਵੋ ਦਾ।
ਠੀਕ ਆ। ਸੋ ਇਹ ਵੀ ਵੀਵੋ ਦਾ ਕੰਪਨੀ ਦਾ ਬਹੁਤ ਵਧੀਆ, ਇਹਦੇ ਵਿੱਚ ਵੀ ਤੁਹਾਡਾ 50% ਆਫ ਹੀ ਸਮਝੋ ਉਹਦੇ ਵਿੱਚ ਵੀਰ ਤੋਂ।
ਇਸ ਤੋਂ ਬਿਨਾਂ ਜਿਹੜੀਆਂ HDMI cables ਨੇ, ਉਹ ਸਾਡੇ ਤੋਂ ਖਰੀਦ ਸਕਦੇ ਹੋ ਤੁਸੀਂ। ਸਾਡਾ ਖੁੱਲਾ ਚੈਲੰਜ ਆ, ਕਿਤੇ ਵੀ ਸਮਾਨ ਲੈਣ ਤੋਂ ਪਹਿਲਾਂ ਇੱਕ ਵਾਰ ਸਾਡੇ ਤੋਂ ਰੇਟ ਪੁੱਛ ਲਓ, ਫਿਰ ਉਸ ਤੋਂ ਬਾਅਦ ਖਰੀਦੋ।
ਠੀਕ ਆ। ਸੋ ਵੀਰ ਉਹਨਾਂ ਨੇ ਦੇਖੋ ਖੁੱਲਾ ਹੀ ਚੈਲੰਜ ਕਰਤਾ। ਆਪਾਂ ਬਹੁਤੀ ਹੁਣ ਸਾਰੀ ਵੈਰਾਈਟੀ ਨਹੀਂ ਦਿਖਾ ਸਕਦੇ, ਵੈਰਾਈਟੀ ਬਹੁਤ ਜ਼ਿਆਦਾ। ਤੋ ਸਾਰਿਆਂ ਜੋ ਕੋ ਰੇਟ ਤੁਹਾਨੂੰ ਦੱਸਤੇ, ਜੋ ਵੀਡੀਓ 'ਚ ਦੱਸਿਆ ਇਹੀ ਹੋਊਗਾ। ਤੇ ਵੀਰ ਉਹਨਾਂ ਕੋਲ ਵੱਧ ਤੋਂ ਵੱਧ ਵਿਜ਼ਿਟ ਕਰੋ ਜੀ, ਤੇ ਰੇਟ ਦੀ ਫੁੱਲ ਜ਼ਿੰਮੇਵਾਰੀ ਆ। ਹੁਣ ਤੁਹਾਨੂੰ ਜੋ ਕੈਮਰੇ ਮੂਹਰੇ ਵੀਰ ਉਹਨਾਂ ਨੇ ਔਨ ਕੈਮਰਾ ਬੋਲਤਾ, ਦੇਖੋ ਉਹੀ ਚੀਜ਼ ਰਹੂਗੀ, ਇਹ ਨਹੀਂ ਕੋਈ ਇੱਧਰ ਉੱਧਰ ਨਹੀਂ ਹੋਊਗੀ। ਤੇ ਸਾਰੇ ਵੱਧ ਤੋਂ ਵੱਧ ਵਿਜ਼ਿਟ ਕਰੋ ਜੀ। ਲੋਕੇਸ਼ਨ ਇੱਕ ਵਾਰ ਤੁਹਾਨੂੰ ਫੇਰ ਦੱਸ ਦਿੰਦੇ ਆਪਾਂ, ਛੋਟੇ ਬੱਸ ਸਟੈਂਡ ਕੋਲ ਸਾਹਮਣੇ ਭਾਜੀ ਸਵੀਟ ਸ਼ਾਪ, ਵੀਰ ਉਹਨਾਂ ਨੇ ਨਵੀਂ ਦੁਕਾਨ ਓਪਨ ਕੀਤੀ ਹੈ ਜੀ। ਵੱਧ ਤੋਂ ਵੱਧ ਆਪਾਂ ਇਹਨਾਂ ਦੀ ਸਪੋਰਟ ਕਰਨੀ ਆ ਤੇ ਵੱਧ ਤੋਂ ਵੱਧ ਵਿਜ਼ਿਟ ਕਰੋ ਜੀ ਪਿੰਡ Dhamot kalan. ਹੁਣ ਤੁਹਾਨੂੰ ਬਾਹਰ ਦੂਰ ਜਾਣ ਦੀ ਲੋੜ ਨਹੀਂ, ਤੁਹਾਨੂੰ ਬਹੁਤ ਘੱਟ ਰੇਟ 'ਚ ਇੱਥੇ ਹੀ ਸਾਰਾ ਕੁਝ ਮਿਲੂਗਾ। ਬਾਕੀ ਹੋਰ ਵੀ ਤੁਹਾਡੀ ਕੋਈ ਡਿਮਾਂਡ ਆ, ਕੋਈ ਚੀਜ਼ ਲੈਣੀ ਆ ਮੋਬਾਈਲ ਅਸੈਸਰੀ, ਉਹ ਤੁਸੀਂ ਵੀਰ ਹੋਣੀ ਤੁਹਾਨੂੰ ਹਰ ਹਾਲ ਚੀਜ਼ ਮੰਗਾ ਕੇ ਵੀ ਦੇਣਗੇ, ਤੁਸੀਂ ਲੈ ਸਕਦੇ ਹੋ। ਵੀਰ ਹੋਣਾ ਨੇ ਦੱਸਿਆ ਵੀ ਮੋਬਾਈਲ ਅਸੈਸਰੀ ਵੀ ਆਪਾਂ ਤੁਹਾਨੂੰ ਦਿਖਾਤੀ ਤੇ ਬਾਕੀ ਮੋਬਾਈਲਾਂ ਬਾਰੇ ਵੀ ਥੋੜੀ ਜਿਹੀ ਜਾਣਕਾਰੀ ਲੈ ਲਈ ਹੈ ਨਾ ਆਪਾਂ। ਵੀਰੇ, ਮੋਬਾਈਲਾਂ ਬਾਰੇ ਵੀ ਦੇ ਦਿਓ ਦੁਕਾਨ ਜਾਣਕਾਰੀ ਕੋਈ।
ਮੋਬਾਈਲਾਂ ਦਾ ਇਦਾਂ ਭਾਜੀ, ਜਿੱਦਾਂ ਕਿਸੇ ਨੇ ਕੋਈ ਵੀ ਮਾਡਲ ਲੈਣਾ, ਤੁਸੀਂ ਰੇਟ ਕਨਫਰਮ ਕਰਕੇ ਆ ਜਿਓ, ਤੁਹਾਨੂੰ ਮਾਰਕੀਟ ਨਾਲੋਂ 500 ਤੋਂ 700 ਦਾ ਫਰਕ ਮਿਲੂਗਾ ਹੀ ਮਿਲੂਗਾ। ਤੁਸੀਂ ਫੋਨ ਦਾ ਮਾਡਲ ਤੇ ਉਹਦੀ ਜਿਹੜੀ GB ਵਗੈਰਾ, ਰੈਮ ਦੋਨੇ ਸਾਨੂੰ ਦੱਸ ਦਿਓ, ਫਿਰ ਉਸ ਤੋਂ ਬਾਅਦ ਸਾਡੇ ਤੋਂ ਰੇਟ ਲੈ ਲਿਓ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਦਾ ਪਤਾ ਲੱਗ ਜਾਊਗਾ।
ਸੋ ਤੁਸੀਂ ਮੋਬਾਈਲ ਖਰੀਦਣਾ ਚਾਹੁੰਦੇ ਹੋ, ਵੀਰ ਹੋਣੀ ਕਹਿੰਦੇ ਪਹਿਲਾਂ ਮਾਰਕੀਟ ਟਰਾਈ ਕਰ ਲਿਓ, ਉਹਦੇ ਵਿੱਚ ਵੀ ਤੁਹਾਡਾ 500, 700, 800 ਤੱਕ ਦਾ ਫਾਇਦਾ ਹੋਊਗਾ। ਤੇ ਬਾਕੀ ਗਲਾਸ ਵਗੈਰਾ ਤਾਂ ਲਾ ਹੀ ਦਿੰਦੇ ਹੋ, ਗਲਾਸ ਵਗੈਰਾ ਤਾਂ ਪੈਸੇ ਕਹਿੰਦੇ ਲੈਣੀ ਹੈ ਨਹੀਂ, ਉਹ ਫ੍ਰੀ ਦੇਵਾਂਗੇ ਤੁਹਾਨੂੰ, ਕੋਈ ਦਿੱਕਤ ਨਹੀਂ ਗੀ। ਤੇ ਫਿਰ ਵੀ ਫਾਇਦਾ, ਤੁਸੀਂ ਮੋਬਾਈਲ ਦਾ ਮਾਡਲ, ਰੈਮ, GB ਪੂਰੀ ਡਿਟੇਲ ਦੇ ਕੇ ਵੀਰਾਂ ਨੂੰ ਦੱਸ ਦਿਓ ਵੀ ਆਹ ਚੀਜ਼ ਚਾਹੀਦੀ, ਤੁਹਾਨੂੰ ਫਰਕ ਹੋਊਗਾ ਤੇ ਉਹ ਵੀ ਤੁਸੀਂ ਇੱਥੇ ਖਰੀਦ ਸਕਦੇ ਹੋ। ਤੇ ਬਾਕੀ ਬਾਬਾ ਜੀ ਵੀ ਆਪਣੇ ਨਾਲ ਹਾਜ਼ਰ ਨੇ ਤੇ ਆਪਾਂ ਸਾਰੇ ਜਾਣਦੇ ਜੀ ਬਾਬਾ ਹਰਜੀਤ ਸਿੰਘ ਜੀ ਗਿੱਲ ਡੈਰੀ ਵਾਲੇ, ਤੇ ਇਹਨਾਂ ਤੋਂ ਵੀ ਜਾਣਕਾਰੀ ਲੈਣੇ। ਬਾਬਾ ਜੀ, ਟਾਈਮਿੰਗ ਕੀ ਆ ਆਪਣੀ ਸ਼ਾਪ ਦੀ?
ਟਾਈਮਿੰਗ 9 ਤੋਂ 6 ਵਜੇ ਤੱਕ ਜੀ।
ਠੀਕ ਆ ਜੀ।
ਹਾਂਜੀ।
ਐਤਵਾਰ ਨੂੰ ਵੀ ਖੁੱਲੀ ਹੁੰਦੀ ਹੈ ਦੁਕਾਨ?
ਐਤਵਾਰ ਨੂੰ ਵੀ ਖੁੱਲ੍ਹੀ ਹੈ ਜੀ, ਸੱਤੇ ਦਿਨ ਖੁੱਲ੍ਹੀ ਹੈ ਜੀ।
ਠੀਕ ਆ। ਸੋ ਬਾਬਾ ਜੀ ਨੇ ਦੱਸਿਆ, ਜਾਣਕਾਰੀ ਦਿੱਤੀ ਹੈ ਜੀ ਵੀ ਸੱਤੇ ਦਿਨ ਦੁਕਾਨ ਖੁੱਲੂਗੀ ਸਵੇਰੇ 9 ਤੋਂ 6 ਵਜੇ ਤੱਕ। ਤੁਸੀਂ ਜਦੋਂ ਮਰਜ਼ੀ ਆਓ, ਮਾਰਕੀਟ ਨਾਲੋਂ ਘੱਟ ਰੇਟ ਤੇ ਖਰੀਦ ਕੇ ਲੈ ਕੇ ਜਾਓ ਚੀਜ਼। ਬਾਕੀ ਆਪਣੇ ਕੋਲ ਕਸਟਮਰ ਵੀ, ਉਹਨਾਂ ਤੋਂ ਵੀ ਆਪਾਂ ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਧੰਨਵਾਦ।
ਧੰਨਵਾਦ।
ਠੀਕ ਹੈ ਜੀ।